ਆਪਾਂ ਮੈਂਗੋ ਸ਼ੇਕ ਬਣਾਉਣੇ ਛਿੱਲ ਕੇ, ਜੇ ਅਸੀਂ ਵੀ ਇਦਾਂ ਹੀ ਖਾ ਲੈਂਦੇ ਤੇ ਭਾਵੇਂ ਕੀੜਿਆਂ ਦੇ ਸਮੇਤ ਹੀ ਆਪੇ ਬਿਮਾਰੀਆਂ ਲੱਗਣੀਆਂ। ਬਾਈ, ਆਪਦਾ ਤੇ ਆਪਦੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ। ਅੰਬ ਲਿਆਓ, ਉਹਨਾਂ ਨੂੰ ਵੇਖੋ ਚੀਰ ਕੇ, ਜੇ ਉਹਦੇ 'ਚ ਇਦਾਂ ਕੋਈ ਗੱਲਬਾਤ ਆ, ਇਹ ਨਾ ਸੋਚੋ ਵੀ ਦਸਹਿਰੀ ਅੰਬ ਆ, ਇਦਾਂ ਹੀ ਚੂਪ ਲਓ। ਨਾ, ਉਹਨੂੰ ਕੱਟੋ। ਕੱਟ ਕੇ ਉੱਪਰੋਂ ਛਿੱਲੜਾਂ ਲਾਹ ਕੇ ਪਤਾ ਲੱਗ ਜਾਂਦਾ। ਉੱਪਰੋਂ ਛਿੱਲੜ ਲਾਹੋਗੇ, ਨਿੱਕੇ ਨਿੱਕੇ ਕੀੜੇ ਛਿੱਲੜਾਂ ਦੇ ਉੱਤੇ ਹੀ ਤੁਰੇ ਫਿਰਦੇ ਆ। ਜ਼ਰੂਰ ਖਿਆਲ ਰੱਖੋ ਆਪਦੇ ਬੱਚਿਆਂ ਦਾ ਤੇ ਆਪਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜ਼ਰੂਰ ਗੱਲ ਦਾ ਖਿਆਲ ਰੱਖਣਾ। ਬਹੁਤ ਟਾਈਟ ਅੰਬ ਲਏ, ਟਾਈਟ ਅੰਬਾਂ ਚੋਂ ਵੀ, ਪੋਲਿਆਂ 'ਚ ਤਾਂ ਫਿਰ ਆਮ ਹੀ ਹੋਣਗੇ। ਪੂਰੇ ਟਾਈਟ ਅੰਬ ਆ, ਵੇਖ ਲਓ, ਟਾਈਟ ਅੰਬਾਂ ਦੇ ਵਿੱਚੋਂ ਵੀ ਕੀੜੇ ਨਿਕਲੇ ਆ, ਪੂਰੇ ਟਾਈਟ ਨੇ। ਤੇ ਪਹਿਲਾਂ ਹੀ ਮੈਂ ਆ ਵੇਖੋ ਚੀਰਿਆ ਤੇ ਪਹਿਲੇ ਚੋਂ ਹੀ ਨਾ ਕੀੜੇ ਨਿਕਲ ਆਏ ਆ। ਤੇ ਜੇ ਇਦਾਂ ਹੀ ਆਪਾਂ ਚੂਪ ਲੈਂਦੇ ਤਾਂ ਬਸ ਕੀੜੇ ਅੰਦਰ ਹੀ ਜਾਣੇ ਸੀ ਤੇ ਉਹਨਾਂ ਜਾ ਕੇ ਬਿਮਾਰੀਆਂ ਲਾਉਣੀਆਂ। ਕਿਤੇ ਕਿਹੜੀ ਮੱਖੀ ਦੇ ਆ, ਕਿਹੜੀ ਕੀ, ਕਿੱਦਾਂ ਅੰਬ 'ਚ ਆਏ ਆ, ਜੀਵੇ ਪਏ ਆ, ਕਿੱਦਾਂ ਨਹੀਂ। ਆਪਦਾ ਤੇ ਆਪਦੇ ਬੱਚਿਆਂ ਦਾ ਜ਼ਰੂਰ ਖਿਆਲ ਰੱਖੋ ਬਾਈ ਜੀ। ਵੇਖ ਕੇ ਧਿਆਨ ਨਾਲ ਫਿਰ ਫਲ ਫਰੂਟ ਦਿਓ ਬੱਚਿਆਂ ਨੂੰ। ਬੜੀ ਠੱਗੀ ਚੱਲ ਰਹੀ ਅੱਜ ਕੱਲ੍ਹ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।